ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ? ਹੋਪ ਤੁਸੀਂ ਠੀਕ ਹੋਵੋਗੇ। ਅੱਜ ਮੈਂ ਤੁਹਾਡੇ ਨਾਲ ਬਹੁਤ ਖਾਸ ਗੱਲ ਕਰਨੀ ਹੈ ਪੈਕਿੰਗ ਦੇ ਕੰਮ ਨੂੰ ਲੈ ਕੇ। ਤੇ ਵੈਸੇ ਮੈਂ ਵੀਡੀਓ ਪਾਈ ਸੀ, ਮੈਂ ਪੂਰੀ ਡਿਟੇਲ ਵੀ ਦਿੱਤੀ ਹੋਈ ਹੈ, ਪਰ ਕੁਛ ਭੈਣ ਜਾਂ ਮੇਰਾ ਕੋਈ ਭਰਾ ਹੈ, ਉਹ ਪੂਰੀ ਵੀਡੀਓ ਨਹੀਂ ਦੇਖਦੇ ਹੈਗੇ ਤੇ ਕਮੈਂਟ ਕਰ ਦਿੰਦੇ ਨੇ, ਤੇ ਉਹਨਾਂ ਦੇ ਕਮੈਂਟਾਂ ਦਾ ਰਿਪਲਾਈ ਵੀ ਕਰਨਾ ਹੈ ਤੇ ਆਪਾਂ ਪੂਰੀ ਡਿਟੇਲ ਵੀ ਦੱਸਣੀ ਹੈ। ਉਸ ਤੋਂ ਪਹਿਲਾਂ ਜਿਹੜੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਨੂੰ ਜ਼ਰੂਰ ਪ੍ਰੈਸ ਕਰਿਓ, ਵੀਡੀਓ ਦੀ ਨੋਟੀਫਿਕੇਸ਼ਨ ਤਾਂ ਹੀ ਤੁਹਾਡੇ ਤੱਕ ਪਹਿਲਾਂ ਪਹੁੰਚੇਗੀ ਅਗਰ ਤੁਸੀਂ ਵੀਡੀਓ ਨੂੰ ਮਤਲਬ ਕਿ ਜਿਹੜੀ ਬੈਲ ਪ੍ਰੈਸ ਕਰਦੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਫਟਾਫਟ। ਮੈਂ ਇੱਥੇ ਆਪਣੀ ਕੁੜਤੀ ਦੀ ਕਟਿੰਗ ਕਰਨ ਲੱਗੀ ਸੀਗੀ, ਮੈਂ ਕਿਹਾ ਚਲੋ ਤੁਹਾਡੇ ਨਾਲ ਸ਼ੇਅਰ ਕਰ ਦਿੰਦੀ ਹਾਂ। ਕਈ ਮੇਰੀਆਂ ਭੈਣਾਂ ਜਿਹੜੀਆਂ ਹੁੰਦੀਆਂ ਨੇ, ਉਹਨਾਂ ਨੂੰ ਪ੍ਰੋਪਰ ਨਹੀਂ ਪਤਾ ਚੱਲਦਾ ਹੈਗਾ ਹੈ ਨਾ ਵੀ ਕਟਿੰਗ ਦਾ, ਤੇ ਜਿਹੜੀਆਂ ਘਰੇ ਹੀ ਆਪਣਾ ਚਲੋ ਆਪਣਾ ਜਿਹੜੇ ਆਪਣੇ ਸੂਟ ਹੁੰਦੇ ਨੇ, ਜੇ ਜ਼ਿਆਦਾ ਨਹੀਂ ਤਾਂ ਆਪਣੇ ਸਿਲਾਈ ਕਰਕੇ ਖੁਦ ਪਾ ਸਕਣ, ਠੀਕ ਹੈ, ਕਿਉਂਕਿ ਸਵਾਈਆਂ ਬਹੁਤ ਹੋ ਚੁੱਕੀਆਂ ਨੇ। ਕਈ ਨਹੀਂ, ਚਲੋ ਸਟਿਚਿੰਗ ਦਾ ਕੰਮ ਮੈਂ ਵੀ ਕਰਦੀ ਹਾਂ, ਸਵਾਈ 'ਤੇ ਹੀ ਕਰਦੀ ਹਾਂ ਕੰਮ, ਪਰ ਕਈ ਮੇਰੀਆਂ ਭੈਣਾਂ ਇੱਦਾਂ ਦੀਆਂ ਹੁੰਦੀਆਂ ਨੇ, ਸਵਾਈ ਨਹੀਂ ਦੇ ਸਕਦੀਆਂ ਕਿਉਂਕਿ ਸਵਾਈ ਬਹੁਤ ਜ਼ਿਆਦਾ ਹੋ ਗਈ ਹੈ। ਸਵਾਈ ਹੋ ਵੀ ਗਈ ਹੈ, ਮਿਹਨਤ ਹੈ, ਫਿਰ ਮਿਹਨਤ ਤਾਂ ਲੈਣੀ ਅਗਲੇ ਨੇ, ਹੈ ਨਾ। ਤੇ ਇਸ ਕਰਕੇ ਮੈਂ ਕਹਿਣ ਨੂੰ ਇਹੀ ਹੁੰਦਾ, ਜਿਹੜੀਆਂ ਘਰ ਮਾੜਾ ਮੋਟਾ ਆਪਣਾ ਆਪਣੇ ਹੀ ਸਿਲਾਈ ਕਰਕੇ ਪਾ ਲੈਣ, ਚੱਲ ਆਪਣੇ ਬੱਚਿਆਂ ਦੇ ਹੀ ਪਾ ਦੇਣ, ਉਨੀ ਕੁ ਉਹਨਾਂ ਨੂੰ ਨੌਲੇਜ ਹੋ ਜਾਵੇ। ਤੇ ਇੱਥੇ ਆਪਾਂ ਕਟਿੰਗ ਕਰਦੇ ਪਏ, ਤੁਸੀਂ ਪੂਰੀ ਧਿਆਨ ਨਾਲ ਦੇਖ ਲੈਣਾ ਜਿੱਦਾਂ ਜਿੱਦਾਂ ਆਪਾਂ ਕਟਿੰਗ ਕਰ ਰਹੇ ਹਾਂ। ਤੀਰੇ ਦੀ ਕਟਿੰਗ, ਬਾਜੂ ਦੀ ਕਟਿੰਗ, ਮੋਢੇ ਦੀ ਕਟਿੰਗ ਮੈਂ ਕਰ ਰਹੀ ਹਾਂ, ਸਾਰਾ ਹੀ ਮੈਂ ਇੱਥੇ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਤੇ ਨਾਲ ਨਾਲ ਹੀ ਮੈਂ ਤੁਹਾਡੇ ਨਾਲ ਜੋ ਪੈਕਿੰਗ ਦਾ ਕੰਮ ਸੀ, ਜਿਹੜੀ ਮੈਂ ਵੀਡੀਓ ਪਾਈਆਂ ਸੀਗੀਆਂ ਪੈਕਿੰਗ ਦਾ ਕੰਮ ਨੂੰ ਕਿੱਦਾਂ ਵੀ ਮਤਲਬ ਕਿ ਮੈਂ ਦੱਸਿਆ ਤਾਂ ਹੈਗਾ ਵੀ ਕਿੱਥੋਂ ਕਿੱਥੋਂ ਮਿਲਦਾ, ਕਿੱਦਾਂ ਮਿਲਦਾ ਵੀ ਕਿਹਨਾਂ ਨੂੰ ਮਿਲਦਾ ਤੇ ਕਿਵੇਂ ਮਿਲਦਾ, ਸਾਰਾ ਕੁਝ ਦੱਸਿਆ, ਪਰ ਵੀਡੀਓ ਪੂਰੀ ਨਹੀਂ ਨਾ ਦੇਖਦੇ ਤੇ ਉਹਨਾਂ ਨੂੰ ਨੌਲੇਜ ਪੂਰੀ ਮਿਲਦੀ ਨਹੀਂ ਹੈਗੀ। ਬਾਅਦ 'ਚ ਕਮੈਂਟ ਕਰਕੇ ਕਹਿ ਦਿੰਦੇ ਨੇ ਕਿ ਇੱਦਾਂ ਉੱਦਾਂ ਜਾਂ ਕੁਛ ਵੀ, ਹੈ ਨਾ। ਤੇ ਸਾਰੇ ਤਾਂ ਨਹੀਂ ਹੈਗੇ ਇੱਦਾਂ ਦੇ, ਇੱਕ ਦੋ ਹੀ ਹੈਗੇ ਹੁੰਦੇ ਆ ਵੈਸੇ ਨਾ, ਇੱਕ ਦੋ ਹੁੰਦੇ ਹੀ ਹੁੰਦੇ ਨੇ। ਕਹਿੰਦੇ ਨੇ ਨਾ ਵੀ ਇੱਕ ਦੋ ਹੁੰਦੇ ਨੇ ਭੌਂਕਣ ਵਾਲੇ ਕੁੱਤੇ, ਜਿਹੜੇ ਭੌਂਕਦੇ ਹੀ ਰਹਿੰਦੇ ਨੇ, ਉਹਨਾਂ ਨੂੰ ਆਦਤ ਹੁੰਦੀ ਹੈ। ਹਾਥੀ ਜਿਹੜੇ ਹੁੰਦੇ ਨੇ ਆਪਣੀ ਚਾਲ ਚੱਲਦੇ ਰਹਿੰਦੇ ਨੇ, ਕੁਛ ਇੱਕ ਦੋ ਕੁੱਤੇ ਹੁੰਦੇ ਨੇ ਉਹ ਬੇਫਾਲਤੂ ਹੀ ਭੌਂਕ ਭੌਂਕ ਕੇ ਫਿਰ ਖੁਦ ਬ ਖੁਦ ਚੁੱਪ ਕਰ ਜਾਂਦੇ ਨੇ। ਤੇ ਇੱਥੇ ਮੈਂ ਚਲੋ ਮੈਂ ਫਿਰ ਵੀ ਮੈਂ ਕਿਸੇ ਨੂੰ ਕਹਿ ਮਾੜਾ ਨਹੀਂ ਕਹਿੰਦੀ ਕਿ, ਪਰ ਨਾ ਕਈ ਵਾਰ ਗੁੱਸਾ ਆ ਜਾਂਦਾ ਹੈ ਨਾ ਵੀ ਤੁਸੀਂ ਵੀਡੀਓ ਤਾਂ ਪੂਰੀ ਦੇਖ ਲਓ ਪਹਿਲਾਂ, ਵਿੱਚ ਦੇਖ ਤਾਂ ਲਓ ਸਾਰਾ ਕੁਛ, ਜਾਂ ਤੁਹਾਨੂੰ ਸਾਰੀ ਨੌਲੇਜ ਦਿੱਤੀ, ਸਾਰਾ ਦੱਸਿਆ ਹੋਇਆ, ਫਿਰ ਤੁਸੀਂ ਕਾਹਤੋਂ ਇੱਦਾਂ ਕਮੈਂਟ ਕਰਕੇ ਅਗਲੇ ਬੰਦੇ ਨੂੰ ਹੈ ਨਾ ਵੀ ਗੁੱਸਾ ਦਿਲਾ ਦਿੰਦੇ ਹੋ, ਹੈ ਨਾ। ਤੇ ਇਸ ਕਰਕੇ ਮੈਂ ਸੋਚਿਆ ਚਲੋ ਮੈਂ ਤੁਹਾਨੂੰ ਕੁਛ ਦੱਸ ਵੀ ਦਿੰਦੀ ਹਾਂ, ਤੇ ਕੁਛ ਜਿਹੜੇ ਸੋ ਜਿਨ੍ਹਾਂ ਨੂੰ ਪਤਾ ਨਹੀਂ ਨਾ ਲੱਗਦਾ, ਜਿਹੜੇ ਉਹ ਕਹਿ ਦਿੰਦੇ ਨੇ ਕਿ ਵੀ ਇੱਦਾਂ ਉੱਦਾਂ ਜਾਂ ਕੁਛ ਵੀ ਹੈ, ਤੇ ਉਹਨਾਂ ਨੂੰ ਵੀ ਆਪਾਂ ਜਵਾਬ ਦੇ ਦਿੰਦੇ ਹਾਂ। ਤੇ ਇੱਥੇ ਦੇਖ ਲਓ, ਮੈਂ ਤੀਰੇ ਦੀ ਕਟਿੰਗ ਲਾ ਲਈ ਨਿਸ਼ਾਨੀ, ਮੋਢੇ ਦੀ ਲਾ ਲਈ ਹੈ, ਫਿਟਿੰਗ ਦੀ ਲਾ ਲਈ ਹੈ, ਕਮਰ ਦੀ ਲਾ ਲਈ ਹੈ, ਸਾਰੀ ਹੀ ਮਤਲਬ ਕਿ ਨਿਸ਼ਾਨੀਆਂ ਵਗੈਰਾ ਲਗਾ ਲਈਆਂ ਨੇ, ਠੀਕ ਹੈ। ਤੇ ਇੱਥੇ ਹੁਣ ਆਪਾਂ ਕਟਿੰਗ ਕਰਦੇ ਕਰਦੇ ਤੇ ਚਲੋ ਤੁਹਾਡੇ ਨਾਲ ਗੱਲਬਾਤ ਵੀ ਕਰਦੇ ਹਾਂ ਸ਼ੇਅਰ। ਤੇ ਮੈਂ ਕੁਛ ਵੀਡੀਓ ਪਾਇਆ ਸੀਗੀਆਂ ਕਟਿੰਗ ਦੇ, ਪੈਕਿੰਗ ਦੀ ਵੀਡੀਓ, ਕਿਉਂਕਿ ਪਿਛਲੇ ਸਾਲ ਨਾ ਸਾਡੇ ਪੈਕਿੰਗ ਦਾ ਕੰਮ ਸੀ, ਮੈਂ ਕਰਦੀ ਹੁੰਦੀ ਸੀ, ਉਸ ਟਾਈਮ ਵੀਡੀਓ ਵੀ ਪਾਈਆਂ ਸੀਗਾ। ਤੇ ਇਸ ਟਾਈਮ ਵੀ ਉਹ ਕੰਮ ਚੱਲ ਰਿਹਾ ਹੈ, ਠੀਕ ਹੈ, ਇਸ ਟਾਈਮ ਕੰਮ ਚੱਲ ਰਿਹਾ, ਪਰ ਮੈਂ ਮਤਲਬ ਘੱਟ ਕਰ ਰਹੀ ਹਾਂ ਕਿਉਂਕਿ ਮੇਰਾ ਚੈਨਲ ਦਾ ਕੰਮ ਹੈ ਤੇ ਮੇਰੀ ਸਟਿਚਿੰਗ ਦਾ ਕੰਮ ਹੈ ਤੇ ਘਰ ਦਾ ਕੰਮ ਹੈ, ਫਿਰ ਸਾਰੇ ਕੰਮ ਨਹੀਂ ਹੁੰਦੇ ਹੈਗੇ, ਹੈ ਨਾ।
ਮੈਂ ਦੱਸਿਆ ਵੀ ਇਹ ਪੂਰਾ ਪ੍ਰੋਪਰ ਕਿ ਵੀ ਜਿਹੜੇ ਲੁਧਿਆਣੇ ਦੇ ਆਸ-ਪਾਸ ਰਹਿੰਦੇ ਨੇ ਅਤੇ ਉਹ ਲੁਧਿਆਣੇ ਨਾਲ ਪੈਕਿੰਗ ਦਾ ਕੰਮ ਕਰ ਸਕਦੇ ਨੇ, ਕਿਉਂਕਿ ਇੱਥੇ ਇੱਕ ਫੈਕਟਰੀ ਨਹੀਂ, ਬਹੁਤ ਫੈਕਟਰੀਆਂ ਨੇ। ਅਤੇ ਕਈ ਕਮੈਂਟ ਵਿੱਚ ਕਹਿ ਦਿੰਦੇ ਨੇ, ਤੁਸੀਂ ਤਾਂ ਪੂਰਾ ਐਡਰੈਸ ਨਹੀਂ ਦੱਸਦੇ, ਤੁਸੀਂ ਤਾਂ ਪੂਰਾ ਫੋਨ ਨੰਬਰ ਨਹੀਂ ਦਿੰਦੇ, ਤੁਸੀਂ ਤਾਂ ਫਲਾਣਾ ਨਹੀਂ ਕਰਦੇ, ਢਮਕਾਣਾ ਨਹੀਂ ਦਿੰਦੇ। ਹੁਣ ਮੈਂ ਇਕੱਲੀ ਇਕੱਲੀ ਫੈਕਟਰੀ ਦਾ ਫੋਨ ਨੰਬਰ ਥੋੜ੍ਹੀ ਲੈ ਕੇ ਤੁਹਾਨੂੰ ਦੇ ਕੇ ਜਾਵਾਂਗੀ, ਹੈ ਨਾ? ਤੁਸੀਂ ਖੁਦ ਵੀ ਤਾਂ ਹਿੰਮਤ ਕਰੋ। ਤੁਸੀਂ ਤਾਂ ਕਹਿੰਦੇ ਹੋ ਘਰੇ ਬੈਠਿਆਂ ਨੂੰ ਸਾਡੀ ਥਾਲੀ 'ਚ ਪਰੋਸ ਕੇ ਸਾਨੂੰ ਅਤੇ ਸਾਨੂੰ ਸਾਡੇ ਮੂੰਹ 'ਚ ਵੀ ਕੋਈ ਬੁਰਕੀਆਂ ਪਾਵੇ ਆ ਕੇ, ਹੈ ਨਾ? ਤੁਹਾਡੀ ਸੋਚ ਤਾਂ ਇੱਦਾਂ ਦੀ ਹੈ, ਹੈ ਨਾ, ਵੀ ਤੁਹਾਨੂੰ ਰੋਟੀ ਪਕਾਉਣ ਤੱਕ, ਤੁਹਾਨੂੰ ਕੋਈ ਖਵਾਉਣ ਤੱਕ ਵੀ ਜਾਵੇ, ਠੀਕ ਹੈ। ਤੁਸੀਂ ਇੱਦਾਂ ਦੇ ਲੋਕ ਹੋ। ਤੁਹਾਨੂੰ ਜੇ ਕੋਈ ਰਾਹ ਦਿਖਾਉਂਦਾ ਨਾ, ਤਾਂ ਉਸ ਰਾਹ 'ਤੇ ਚੱਲਣਾ ਤੁਹਾਡਾ ਆਪਣਾ ਫਰਜ਼ ਹੈ, ਠੀਕ ਹੈ। ਜੇ ਮੈਂ ਤੁਹਾਡੀ ਹੈਲਪ ਕਰਨ ਦੀ ਕੋਸ਼ਿਸ਼ ਕਰਨੀ ਤਾਂ ਇਹਦਾ ਮਤਲਬ ਇਹ ਥੋੜ੍ਹੀ ਕਿ ਹੁਣ ਮੈਂ ਤੁਹਾਨੂੰ ਇਕੱਲੀ ਇਕੱਲੀ ਵੀ ਚੀਜ਼ ਲਿਆ ਕੇ ਦੇਵਾਂ। ਥੋੜ੍ਹੀ ਜਿਹੀ ਹਿੰਮਤ ਤੁਹਾਨੂੰ ਵੀ ਤਾਂ ਕਰਨੀ ਚਾਹੀਦੀ ਹੈ ਨਾ। ਜਦ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਲੁਧਿਆਣੇ ਤੁਸੀਂ ਕਿਤੋਂ ਵੀ ਆ ਕੇ ਕਿਤੋਂ ਵੀ ਤੁਸੀਂ ਪੁੱਛ ਸਕਦੇ ਹੋ, ਫੈਕਟਰੀਆਂ ਬਹੁਤ, ਇੱਕ ਹੋਵੇ ਤਾਂ ਕਿਸੇ ਦਾ ਨਾਮ ਹੀ ਗਿਣਾਵਾਂ, ਇੰਨੀਆਂ ਫੈਕਟਰੀਆਂ ਨੇ। ਕਿਤੋਂ ਵੀ ਕਿਸੇ ਵੀ ਪ੍ਰਕਾਰ ਦਾ ਮੈਂ ਨਾਮ ਵੀ ਦੱਸਿਆ ਹੈ, ਟੋਪੀਆਂ ਦਾ ਪੈਕਿੰਗ ਹੋ ਗਈ, ਸ਼ੋਲਾਂ ਦੀ ਪੈਕਿੰਗ ਹੋ ਗਈ, ਸੂਟਾਂ ਦੀ ਪੈਕਿੰਗ ਹੋ ਗਈ, ਹਰ ਕਿਸੇ ਕਿਸਮ ਦਾ ਕੰਮ ਹੈ ਵੀ ਜਿਹੜਾ ਵੀ ਤੁਸੀਂ ਇੱਥੇ ਆ ਕੇ ਕਰਨਾ ਚਾਹੁੰਦੇ, ਚਾਹੇ ਤੁਸੀਂ ਫੈਕਟਰੀ ਦੇ ਵਿੱਚ ਆ ਕੇ ਕਰਨਾ ਚਾਹੁੰਦੇ, ਚਾਹੇ ਤੁਸੀਂ ਘਰ ਲੈ ਕੇ ਜਾਣਾ ਚਾਹੁੰਦੇ ਹੋ ਤਾਂ ਘਰ ਵੀ ਲੈ ਜਾ ਸਕਦੇ ਹੋ। ਪੂਰੀ ਡਿਟੇਲ ਦੱਸੀ ਹੋਈ। ਪਰ ਫਿਰ ਵੀ ਕੁਛ ਲੋਕਾਂ ਨੂੰ ਨਾ ਥੋੜ੍ਹੀ ਜਿਹੀ ਨਾ ਉਹ ਹੁੰਦੀ ਹੈ ਕਿ ਸਾਨੂੰ ਨਾ ਇਕੱਲੀ ਇਕੱਲੀ ਚੀਜ਼ ਲਿਆ ਕੇ ਦੱਸਣ, ਨੰਬਰ ਦੇਣ ਸਾਨੂੰ, ਉਸ ਇਨਸਾਨ ਦਾ ਪਤਾ ਦੱਸੋ ਸਾਨੂੰ, ਫਲਾਣਾ ਦੱਸੋ, ਢਮਕਾਣਾ ਦੱਸੋ। ਜੇ ਤੁਹਾਨੂੰ ਰਾਹ ਦੱਸ ਦਿੱਤਾ, ਤੁਰਨਾ ਤਾਂ ਤੁਸੀਂ ਆਪ ਹੀ ਕਿਤੇ ਚੁੱਕ ਕੇ ਵੀ ਉਸ ਰਸਤੇ 'ਤੇ ਲੈ ਕੇ ਜਾਣਾ ਹੈ। ਕੁਝ ਸੋਚ ਲਿਆ ਕਰੋ ਮਾੜਾ ਮੋਟਾ। ਤੁਸੀਂ ਇੰਨਾ ਨਹੀਂ ਸੋਚਦੇ ਹੈਗੇ। ਇੱਕ ਲੇਡੀਜ਼ ਹੋ ਕੇ ਘਰੇ ਆਪਣਾ ਕੰਮ, ਬੱਚੇ ਵੀ ਸਾਂਭ ਲੈਂਦੀਆਂ ਨੇ, ਚੈਨਲ ਵੀ ਚਲਾ ਸਕਦੀਆਂ ਨੇ, ਪੈਸੇ ਵੀ ਦੋ ਘਰ ਬੈਠ ਕੇ ਕਮਾ ਸਕਦੀਆਂ ਨੇ, ਸਟਿਚਿੰਗ ਦਾ ਕੰਮ ਵੀ ਕਰ ਸਕਦੀਆਂ ਨੇ। ਤੁਸੀਂ ਬੰਦੇ ਹੋ ਕੇ ਤੁਸੀਂ ਇੰਨਾ ਨਹੀਂ ਕੁਛ ਕਰ ਸਕਦੇ? ਤੁਸੀਂ ਕੁਛ ਮਾੜੀ ਮੋਟੀ ਅਗਾਂਹ ਆਪਣਾ ਹੱਥ ਪੱਲਾ ਨਹੀਂ ਮਾਰ ਸਕਦੇ? ਤੁਸੀਂ ਜਾ ਕੇ ਥੋੜ੍ਹਾ ਬੜਾ ਨੌਲੇਜ ਨਹੀਂ ਲੈ ਸਕਦੇ ਕਿ ਤੁਹਾਨੂੰ ਘਰ ਬੈਠਿਆਂ ਨੂੰ ਸਾਰਾ ਕੁਛ ਲਿਆ ਕੇ ਦਿਓ, ਹੈ ਨਾ? ਵੀ ਤੁਸੀਂ ਹੁਣ ਦੇਖੋ, ਕੋਈ ਦੂਰੋਂ ਦੂਰੋਂ ਕਮੈਂਟ ਕਰਦਾ, ਜਿਹੜੇ ਦੂਰ ਦੂਰੋਂ ਕਰਦੇ ਉਹਨਾਂ ਨੂੰ ਰਿਪਲਾਈ ਕਰ ਦਈਦਾ ਵੀ ਹਾਂਜੀ, ਵੀ ਇੱਥੇ ਜਿਹੜੇ ਜ਼ਿਆਦਾ ਦੂਰ ਨੇ ਉਹਨਾਂ ਨੂੰ ਤਾਂ ਚਲੋ ਸ਼ਾਇਦ ਨਹੀਂ ਮਿਲ ਸਕਦਾ ਕੰਮ, ਅਤੇ ਜਿਹੜੇ ਆਸ ਪਾਸ ਨੇ ਖੁਦ ਜਾ ਵੀ ਸਕਦੇ ਨੇ ਨਾ। ਹੈਂ, ਕੰਮ ਤੁਹਾਨੂੰ ਘਰੇ ਬੈਠੇ ਤੁਹਾਨੂੰ ਕੰਮ ਵੀ, ਇੱਕ ਤਾਂ ਤੁਹਾਨੂੰ ਕੰਮ ਦੱਸੋ, ਦੂਜਾ ਤੁਸੀਂ ਪੂਰਾ ਨੰਬਰ ਵੀ ਦਿਓ, ਫਲਾਣਾ ਕਰੋ, ਪੂਰਾ ਡਿਟੇਲ ਦੱਸ ਦਿਆ ਕਰੋ। ਤੁਸੀਂ ਡਿਟੇਲ ਨਹੀਂ ਦੱਸਦੇ, ਲੋਕ ਪੁੱਛ ਰਹੇ ਨੇ, ਤੁਸੀਂ ਦੱਸਦੇ ਕਰਦੇ। ਤੁਹਾਨੂੰ ਤਕਲੀਫ, ਤੁਸੀਂ ਵੀਡੀਓ ਪੂਰੀ ਦੇਖ ਕੇ ਤੁਸੀਂ ਦੇਖ ਨਹੀਂ ਸਕਦੇ ਵੀ ਆਪਾਂ ਕੀ ਕੀ ਦੱਸਿਆ, ਕੀ ਕੀ ਨਹੀਂ ਦੱਸਿਆ ਹੈਗਾ ਵਿੱਚ, ਹੈ ਨਾ? ਤੁਸੀਂ ਥੋੜ੍ਹਾ ਬੜਾ ਹੱਥ ਪੱਲਾ ਮਾਰ ਕੇ ਤੁਸੀਂ ਆਪ ਵੀ ਤਾਂ ਪਤਾ ਕਰ ਹੀ ਸਕਦੇ ਹੋ। ਤੁਹਾਨੂੰ ਰਾਹ ਦਿਖਾ ਤਾ, ਰਾਹ 'ਤੇ ਚੱਲੋ ਤੁਸੀਂ। ਹੁਣ ਤੁਹਾਡੀ ਉਂਗਲੀ ਵੀ ਫੜ ਕੇ ਤੁਹਾਨੂੰ ਖੁੰਡੀ ਨਾ ਦੇ ਦਈਏ ਲਿਆ ਕੇ ਵੀ ਆਹ ਲਓ ਚੱਲੋ ਰਸਤੇ 'ਤੇ, ਅਤੇ ਤੁਸੀਂ ਗੁੱਸਾ ਦਿਲਾਣੇ ਕੰਮ ਕਰਦੇ ਹੋ ਨਾ। ਇੱਕ ਤਾਂ ਤੁਹਾਨੂੰ ਥੋੜ੍ਹਾ ਚਲੋ ਦੱਸੀਏ, ਨੌਲੇਜ ਦਿੰਦੇ ਹਾਂ ਵੀ ਚਲੋ ਮੈਨੂੰ ਇਹ ਹੁੰਦਾ ਵੀ ਚਲੋ ਵੀ ਕੋਲ ਕੋਲ ਜਿਹੜੇ ਹੈਗੇ ਨੇ, ਕਈਆਂ ਨੂੰ ਨਹੀਂ ਪਤਾ ਹੁੰਦਾ। ਚਲੋ ਥੋੜ੍ਹਾ ਸ਼ਹਿਰ ਵਿੱਚ ਉੱਦਾਂ ਵੀ ਤਾਂ ਆਉਂਦੇ ਹੀ, ਤੁਹਾਨੂੰ ਲੁਧਿਆਣਾ ਸ਼ਹਿਰ ਲੱਗਦਾ, ਤੁਸੀਂ ਆਉਂਦੇ ਰਹਿੰਦੇ ਹੋ ਸ਼ਹਿਰ। ਸ਼ਹਿਰ 'ਚ ਆ ਕੇ ਥੋੜ੍ਹਾ ਜਿਹਾ ਬੰਦਾ ਇੱਕ ਦੂਜੇ ਨੂੰ ਅਗਾਂਹ ਦੀ ਅਗਾਂਹ ਪੁੱਛ ਕੇ ਤੁਸੀਂ ਜੋ ਮਰਜ਼ੀ ਕਰ ਲਓ। ਮੈਂ ਤੁਹਾਨੂੰ ਕਈ ਵਾਰ ਕਿਹਾ, ਠੇਕੇ 'ਤੇ ਕੰਮ ਦੇ ਦਿੰਦੇ, ਘਰੇ ਲੋਕ ਮਾਲ ਲੈ ਜਾਂਦੇ, ਘਰੇ ਲੈ ਕੇ ਜਿਹੜੇ ਨਾਲ ਆਸ ਪੜੋਸ ਦੇ ਲੋਕ ਹੁੰਦੇ ਉਹਨਾਂ ਨੂੰ ਕਰਵਾ ਲੈਂਦੇ ਨੇ, ਉਹਨਾਂ ਕੋਲੋਂ ਕੰਮ ਕਰਵਾ ਕੇ ਉਹਨਾਂ ਦੇ ਵਿੱਚੋਂ ਮੁਨਾਫਾ ਖੱਟ ਲੈਂਦੇ ਨੇ। 10 ਰੁਪਏ ਪੀਸ ਜਿਵੇਂ ਲੈ ਮੰਨ ਲਓ, ਇੱਕ ਛੋਟੀ ਜਿਹੀ ਐਗਜੈਂਪਲ ਦੇ ਰਹੀ ਹਾਂ, ਜਿਵੇਂ 10 ਰੁਪਏ ਪੀਸ ਮੰਨ ਲਓ, ਇੱਕ ਪੀਸ 10 ਰੁਪਏ ਪੈਂਦਾ।
ਗਾਂਹ ਜਾ ਕੇ ਉਹ ਘਰੇ ਜਾ ਕੇ 7 ਰੁਪਏ, 6 ਰੁਪਏ, 7.5 ਰੁਪਏ ਇੰਨੇ ਦੇ ਦਿੰਦੇ, 2.5-3 ਰੁਪਏ ਇੱਕ ਪੀਸ ਪਿੱਛੇ ਰੱਖ ਲੈਂਦੇ ਨੇ, ਠੀਕ ਹੈ। ਘਰ ਬੈਠਿਆਂ ਨੂੰ ਜੇ ਤੁਹਾਨੂੰ 500-700 ਰੁਪਈਆ ਇੱਦਾਂ ਬਣ ਜਾਵੇ, ਹੋਰ ਕਿਸੇ ਕੋਲ ਤੁਸੀਂ ਕੰਮ ਕਰਵਾ ਕੇ ਗਾਂਹ ਦੀ ਗਾਂਹ ਤੁਸੀਂ ਕਰਵਾ ਲਓ, ਹੈ ਨਾ, ਤੁਹਾਡਾ ਖਰਚਾ ਪਾਣੀ ਨਿਕਲ ਗਿਆ, ਤੁਹਾਨੂੰ 10-15 ਹਜ਼ਾਰ ਘਰ ਬੈਠਿਆਂ ਨੂੰ ਬਚ ਜਾਵੇ ਤਾਂ ਹੋਰ ਤੁਹਾਨੂੰ ਕੀ ਚਾਹੀਦਾ? ਕਰਨਾ ਤਾਂ ਤੁਸੀਂ ਆਪ ਹੈ ਨਾ, ਥੋੜ੍ਹਾ ਬਾਹਲਾ ਨੌਲੇਜ ਤਾਂ ਤੁਸੀਂ ਆਪ ਹੀ ਲੈਣੀ ਹੈ ਨਾ। ਜੇ ਮੈਂ ਤੁਹਾਨੂੰ ਦੱਸਿਆ ਤਾਂ ਮਤਲਬ ਇਹ ਨਹੀਂ ਹੁਣ ਮੈਂ ਇਕੱਲੀ ਇਕੱਲੀ ਫੈਕਟਰੀ 'ਚ ਜਾ ਕੇ ਉਹਨਾਂ ਦਾ ਨੰਬਰ ਵੀ ਲੈ ਕੇ ਆਵਾਂ ਤਾਂ ਤੁਹਾਨੂੰ ਸਾਰਾ ਕੁਛ ਦੱਸਾਂ ਵੀ, ਹੈ ਨਾ। ਥੋੜ੍ਹਾ ਬਾਹਲਾ ਸੋਚ ਲਿਆ ਕਰੋ, ਜੇ ਕੋਈ ਰਸਤਾ ਦਿਖਾਉਂਦਾ ਕੁਛ, ਆਪ ਵੀ ਥੋੜ੍ਹੀ ਜਿਹੀ ਨਾ ਹਿੰਮਤ ਕਰਨੀ ਪੈਂਦੀ, ਤੁਰਨਾ ਵੀ ਪੈਂਦਾ ਉਸ ਰਸਤੇ 'ਤੇ, ਠੀਕ ਹੈ। ਹੁਣ ਦੇਖੋ, ਮੇਰਾ ਕੰਮ ਹੈਗਾ ਬਿਊਟੀ ਦਾ, ਮੈਂ ਇੱਥੇ ਬਿਊਟੀ ਟਿਪਸ ਦੱਸਦੀ ਹਾਂ, ਠੀਕ ਹੈ, ਔਰ ਹਰ ਪ੍ਰਕਾਰ ਦੀ ਵੀਡੀਓ ਆਪਾਂ ਸ਼ੇਅਰ ਕਰ ਦਿੰਦੇ ਹਾਂ, ਠੀਕ ਹੈ। ਚਲੋ ਵੀ ਮੇਰੀਆਂ ਭੈਣਾਂ ਨੂੰ ਜਿਹੜੀ ਨੌਲੇਜ ਦੀ ਹੁੰਦੀ ਹੈ, ਨੌਲੇਜ ਦੀ ਵੀਡੀਓ ਹੁੰਦੀ ਹੈ ਤੁਹਾਡੇ ਨਾਲ, ਜਿਹੜੀ ਤੁਹਾਡੇ ਫਾਇਦੇ ਦੀ ਵੀਡੀਓ ਹੋਵੇ। ਆਪਾਂ ਬਿਊਟੀ ਪਾਰਲਰ ਦਾ ਇੱਥੇ ਮਤਲਬ ਕਿ ਪਾਰਲਰ ਜਿਹੜੇ ਹੋਮਮੇਡ ਰੈਮਡੀ ਤਾਂ ਸ਼ੇਅਰ ਕਰੀਦੇ ਨੇ ਕਿਉਂਕਿ ਮੇਰੀਆਂ ਭੈਣਾਂ ਅੱਜ ਕੱਲ੍ਹ ਬਿਊਟੀ ਪਾਰਲਰ 'ਚ ਇਹਨਾਂ ਨੇ ਮਹਿੰਗੇ ਫੇਸ਼ੀਅਲ ਨਹੀਂ ਕਰਵਾ ਸਕਦੇ, ਨਾ ਹੀ ਕਰਵਾਉਣੇ ਚਾਹੀਦੇ ਨੇ ਕੈਮੀਕਲ ਵਾਲੇ। ਮੈਂ ਤਾਂ ਉਹਨਾਂ ਨੂੰ ਜ਼ੀਰੋ ਮਾਰਕਸ ਦਿੰਦੀ ਹਾਂ ਜਿਹੜੇ ਪਾਰਲਰ ਵਾਲੇ ਫੇਸ਼ੀਅਲ ਨੇ, ਕਿਉਂਕਿ ਸਕਿੰਨ ਨੂੰ ਖਰਾਬ ਕਰਦੇ ਨੇ, ਠੀਕ ਹੈ। ਅਤੇ ਇੱਕ ਇੰਨੇ ਇੰਨੇ ਪੈਸੇ ਲੈ ਕੇ ਅਤੇ ਮੁੜ ਕੇ ਨਾਸ ਮਾਰ ਦਿੰਦੇ ਨੇ। ਅਤੇ ਨਾਲੇ ਜਿਹੜੀ ਕੁਦਰਤੀ ਖੂਬਸੂਰਤੀ ਹੁੰਦੀ ਨਾ, ਉਹੀ ਹੁੰਦੀ ਹੈ। ਨੈਚੁਰਲ ਖੂਬਸੂਰਤੀ ਨੂੰ ਖੂਬਸੂਰਤੀ ਮੰਨਿਆ ਜਾਂਦਾ, ਨਾ ਕਿ ਬਣਾਉਟੀ ਨੂੰ, ਠੀਕ ਹੈ। ਕੋਈ ਵੀ ਬਨਾਵਟੀ ਚੀਜ਼ ਮੈਨੂੰ ਬਿਲਕੁਲ ਵੀ ਪਸੰਦ ਨਹੀਂ। ਮੈਂ ਕੁਦਰਤ ਦੇ ਨਾਲ ਜੁੜੀ ਹੋਈ ਹਾਂ ਅਤੇ ਤੁਹਾਨੂੰ ਵੀ ਕੁਦਰਤੀ ਟਿਪਸ ਦੱਸਦੀ ਹਾਂ। ਅਤੇ ਇਹ ਮੈਂ ਜੁੜੀ ਹੋਈ ਹਾਂ ਆਪਣੀ ਮਿਹਨਤ ਦੇ ਨਾਲ, ਮੈਂ ਤੁਹਾਨੂੰ ਵੀ ਮਿਹਨਤ ਕਰਨਾ ਹੀ ਦੱਸ ਰਹੀ ਹਾਂ ਕਿ ਤੁਸੀਂ ਵੀ ਮਿਹਨਤ ਕਰੋ, ਨਿਰਾਸ਼ ਨਾ ਹੋਵੋ। ਕਈ ਮੇਰੀਆਂ ਭੈਣਾਂ ਨਿਰਾਸ਼ ਹੋ ਕੇ ਬੈਠੇ ਨੇ, ਪਰ ਉਹਨਾਂ ਨੂੰ ਮੋਟੀਵੇਟ ਮਿਲਦਾ, ਉਹ ਮੋਟੀਵੇਟ ਹੁੰਦੀਆਂ ਨੇ ਮੇਰੀ ਵੀਡੀਓ ਦੇਖ ਕੇ। ਪਰ ਥੋੜ੍ਹਿਆਂ ਜਿਹਾ ਨੂੰ ਜਲਨ ਜਿਹੀ ਹੁੰਦੀ, ਕੁਛ ਚੁਭਨ ਹੁੰਦੀ ਹੈ ਕਿ ਉਹ ਜਿਹੜੇ ਨੇ ਇੱਦਾਂ ਕਮੈਂਟ ਕਰ ਜਾਂਦੇ ਨੇ। ਇਹ ਉਹਨਾਂ ਵਾਸਤੇ ਵੀਡੀਓ ਜਿਹੜੇ ਨੈਗੇਟਿਵ ਕਮੈਂਟ ਕਰਦੇ ਨੇ। ਅਤੇ ਚਲੋ ਜੀ, ਫਿਰ ਮਿਲਦੇ ਨੈਕਸਟ ਵੀਡੀਓ 'ਚ। ਵੀਡੀਓ ਅੱਛੀ ਲੱਗੀ, ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ।